ਦੇਸ਼ ਭਰ ਦੇ ਵਿੱਚ ਇੱਕ ਵਾਰ ਫਿਰ ਤੋਂ ਕਰੋਨਾ ਵਾਇਰਸ ਦੇ ਮਾਮਲਿਆਂ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਇਸ ਵੇਲੇ ਪੂਰੇ ਭਾਰਤ ਦੇ ਵਿੱਚ 1000 ਤੋਂ ਵੱਧ ਕਰੋਨਾ ਦੇ ਐਕਟਿਵ ਮਰੀਜ਼ ਮੌਜੂਦ ਨੇ, ਜਿਸ ਵਿੱਚ ਕੇਰਲਾ ਸੂਬਾ ਸਭ ਤੋਂ ਵੱਧ ਪ੍ਰਭਾਵਿਤ ਹੈ। ਪੰਜਾਬ ਵਿੱਚ ਵੀ ਕੁਝ ਮਾਮਲੇ ਸਾਹਮਣੇ ਆਏ ਨੇ, ਜਿਵੇਂ ਕਿ ਫਿਰੋਜ਼ਪੁਰ ਵਿੱਚ ਇੱਕ ਮਰੀਜ਼ ਮਿਲਿਆ ਤੇ ਬੀਤੇ ਦਿਨ ਚੰਡੀਗੜ੍ਹ ਵਿੱਚ ਵੀ ਇੱਕ ਮਰੀਜ਼ ਦੀ ਮੌਤ ਦੀ ਖਬਰ ਸਾਹਮਣੇ ਆਈ ਸੀ। ਇਸ ਸਭ ਦੇ ਬਾਵਜੂਦ ਗੁਰੂ ਨਗਰੀ ਅੰਮ੍ਰਿਤਸਰ ਲਈ ਰਾਹਤ ਦੀ ਖਬਰ ਸਾਹਮਣੇ ਆਈ ਹੈ। ਫਿਲਹਾਲ ਇੱਥੇ ਕਰੋਨਾ ਦਾ ਕੋਈ ਵੀ ਪੁਸ਼ਟੀਸ਼ੁਦਾ ਮਰੀਜ਼ ਸਾਹਮਣੇ ਨਹੀਂ ਆਇਆ। ਹਾਲਾਂਕਿ ਅੰਮ੍ਰਿਤਸਰ ਸਿਹਤ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਸਥਿਤੀ ਨਾਲ ਨਜਿੱਠਣ ਦੇ ਲਈ ਪੂਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਦੱਸਿਆ ਕਿ ਸਿਵਲ ਹਸਪਤਾਲ ਅਤੇ ਮੈਡੀਕਲ ਹਸਪਤਾਲ ਵਿੱਚ ਆਈਸੋਲੇਸ਼ਨ ਵਾਰਡ ਬਣਾ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਤਿੰਨ ਤੋਂ ਚਾਰ ਸ਼ੱਕੀ ਮਰੀਜ਼ ਜ਼ਰੂਰ ਸਾਹਮਣੇ ਆਏ ਸਨ, ਪਰ ਉਹਨਾਂ ਦੇ ਕਰੋਨਾ ਟੈਸਟ ਨੈਗੇਟਿਵ ਪਾਏ ਗਏ। ਡਾਕਟਰ ਕਿਰਨਦੀਪ ਕੌਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਨੂੰ ਕਰੋਨਾ ਦੇ ਲੱਛਣ ਆਉਂਦੇ ਨੇ, ਜਿਵੇਂ ਕਿ ਗਲਾ ਖਰਾਬ, ਸਿਰ ਦਰਦ ਜਾਂ ਫਿਰ ਸਾਹ ਲੈਣ ਦੇ ਵਿੱਚ ਤਕਲੀਫ, ਤਾਂ ਉਹ ਨੇੜਲੇ ਹਸਪਤਾਲ ਵਿੱਚ ਜਾ ਕੇ ਆਪਣਾ ਕਰੋਨਾ ਟੈਸਟ ਕਰਵਾ ਸਕਦੇ ਨੇ। ਪੋਜ਼ਿਟਿਵ ਪਾਏ ਜਾਣ ਉੱਤੇ ਉਹਨਾਂ ਦਾ ਮੁਫਤ ਇਲਾਜ ਵੀ ਕੀਤਾ ਜਾਵੇਗਾ। ਉਹਨਾਂ ਨੇ ਅੰਮ੍ਰਿਤਸਰ ਵਾਸੀਆਂ ਨੂੰ ਬਿਲਕੁਲ ਵੀ ਨਾ ਘਬਰਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਭੀੜ ਵਾਲੀ ਜਗ੍ਹਾ ਤੋਂ ਘਰ ਜਾਂਦਾ ਹੈ ਤਾਂ ਉਹ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰੇ ਅਤੇ ਆਪਣੇ ਵਾਤਾਵਰਨ ਨੂੰ ਵੀ ਸਾਫ਼ ਰੱਖੇ, ਜਿਸ ਨਾਲ ਕਰੋਨਾ ਤੋਂ ਬਚਿਆ ਜਾ ਸਕਦਾ ਹੈ। ਸਿਵਲ ਸਰਜਨ ਨੇ ਇਹ ਵੀ ਸਪਸ਼ਟ ਕੀਤਾ ਕਿ ਫਿਲਹਾਲ ਪੰਜਾਬ ਸਰਕਾਰ ਵੱਲੋਂ ਅੰਤਰਰਾਸ਼ਟਰੀ ਏਅਰਪੋਰਟ ਉੱਤੇ ਲੋਕਾਂ ਦੀ ਖਾਸ ਸਕਰੀਨਿੰਗ ਲਈ ਕੋਈ ਐਡਵਾਈਜ਼ਰੀ ਜਾਰੀ ਨਹੀਂ ਕੀਤੀ। ਹਾਲਾਂਕਿ ਉਹਨਾਂ ਕਿਹਾ ਹੈ ਕਿ ਟੀਮਾਂ ਬਣਾਈਆਂ ਹੋਈਆਂ ਨੇ ਅਤੇ ਜਦੋਂ ਵੀ ਸਰਕਾਰ ਵੱਲੋਂ ਕੋਈ ਐਡਵਾਈਜ਼ਰੀ ਜਾਰੀ ਕੀਤੀ ਜਾਵੇਗੀ ਤਾਂ ਸਕਰੀਨਿੰਗ ਸ਼ੁਰੂ ਕਰ ਦਿੱਤੀ ਜਾਵੇਗੀ। ਉਹਨਾਂ ਭਰੋਸਾ ਦਿਵਾਇਆ ਕਿ ਸਿਹਤ ਵਿਭਾਗ ਕੋਲ ਕਰੋਨਾ ਦੀ ਵੈਕਸੀਨ ਅਤੇ ਦਵਾਈਆਂ ਵੀ ਉਪਲਬਧ ਨੇ ਅਤੇ ਕਰੋਨਾ ਤੋਂ ਨਿਪਟਣ ਲਈ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਨੇ।
ਜਿਹੜਾ ਨਵਾਂ ਵੇਰੀਐਂਟ ਆ ਰਿਹਾ, ਜਿਹੜੇ ਕਰੋਨਾ ਪੋਜ਼ਿਟਿਵ ਕੇਸ ਆ ਰਹੇ ਆ, ਸਾਊਥ 'ਚ ਵੀ ਪੋਜ਼ਿਟਿਵ ਆਏ ਆ, ਅੰਮ੍ਰਿਤਸਰ ਵਿੱਚ ਹਾਲੇ ਨਵੇਂ ਵੇਰੀਐਂਟ ਦਾ ਕੋਈ ਵੀ ਕੇਸ ਪੋਜ਼ਿਟਿਵ ਨਹੀਂ ਆਇਆ। ਬਾਕੀ ਇਸ ਸੰਬੰਧ ਵਿੱਚ ਸਾਡੀ ਪੂਰੀ ਤਿਆਰੀ ਹੈ। ਜਿਹੜਾ ਕੋਈ ਸਸਪੈਕਟਡ ਕੇਸ ਸਾਨੂੰ ਲੱਗ ਰਿਹਾ ਹੈ, ਉਹ ਸਾਡੀ ਮੈਡੀਕਲ ਕਾਲਜ ਦੇ ਵਿੱਚ ਲੈਬ ਹੈ, ਉਹਨਾਂ ਨੂੰ ਉਹਦਾ ਸੈਂਪਲ ਲੈ ਕੇ ਉੱਥੇ ਭੇਜਿਆ ਜਾ ਰਿਹਾ। ਉੱਥੇ ਸੈਂਪਲ ਕਰਵਾਇਆ, ਦੋ ਤਿੰਨ ਲਗਾਏ ਵੀ ਸੀ, ਕੱਲ੍ਹ ਵੀ ਸੈਂਪਲ ਲਗਾਏ ਸੀ ਦੋ ਪੇਸ਼ੈਂਟਸ ਤੇ, ਉਹ ਵੀ ਨੈਗੇਟਿਵ ਹੀ ਆਏ ਆ। ਹਾਲੇ ਤੱਕ ਕੋਈ ਪੇਸ਼ੈਂਟ ਪੋਜ਼ਿਟਿਵ ਨਹੀਂ ਆਇਆ। ਬਾਕੀ ਇਸ ਸੰਬੰਧ ਵਿੱਚ ਸਾਡੀ ਪੂਰੀ ਤਿਆਰੀ ਹੈ। ਸਾਰੇ ਬੈੱਡਸ ਅਸੀਂ ਤੇ ਇੱਕ ਆਈਸੋਲੇਟਿਡ ਵਾਰਡ ਸਿਵਲ ਹਸਪੀਟਲ 'ਚ ਵੀ ਤਿਆਰ ਕੀਤੀ ਹੋਈ ਹੈ, ਪਲੱਸ ਅਸੀਂ ਮੈਡੀਕਲ ਕਾਲਜ 'ਚ ਵੀ ਤਿਆਰ ਕੀਤੀ ਹੋਈ ਹੈ। ਬਾਕੀ ਲੋਕਾਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗੀ, ਲੋਕੀ ਪੈਨਿਕ ਨਾ ਕ੍ਰੀਏਟ ਕਰਨ। ਇਸ ਸੰਬੰਧ ਵਿੱਚ ਲੋਕਾਂ ਨੂੰ ਕੋਈ ਮਤਲਬ ਪੈਨਿਕ ਨਹੀਂ ਕ੍ਰੀਏਟ ਕਰਨਾ। ਜੇ ਕੋਈ ਆਉਂਦੇ ਆ, ਸਿੰਪਟਮਸ ਆਉਂਦੇ ਆ, ਕੋਈ ਜ਼ੁਕਾਮ, ਖਾਂਸੀ ਜਾਂ ਬੁਖਾਰ ਹੋ ਰਿਹਾ ਹੈ, ਜੇ ਉਹਨਾਂ ਨੂੰ ਲੱਗਦਾ ਹੈ ਤਾਂ ਉਹ ਆ ਕੇ ਨੇੜੇ ਦੇ ਸਿਹਤ ਸੰਸਥਾ ਵਿੱਚ ਆ ਕੇ ਆਪਣਾ ਮੈਡੀਕਲ ਚੈੱਕਅਪ ਕਰਵਾ ਸਕਦੇ ਹੈ, ਜਿਹੜਾ ਕਿ ਫ੍ਰੀ ਆਫ ਕਾਸਟ ਹੋਏਗਾ। ਜੇ ਕੋਈ ਸਸਪੈਕਟਡ ਪੇਸ਼ੈਂਟ ਨਿਕਲੇਗਾ, ਉਹਦਾ ਟੈਸਟ ਵੀ ਫ੍ਰੀ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਉਹਦਾ ਇਲਾਜ ਵੀ ਫ੍ਰੀ ਕੀਤਾ ਜਾਏਗਾ।
ਮੈਮ, ਲੋਕਾਂ ਦੇ ਵਾਸਤੇ ਕੀ ਕੁਝ ਸੁਵਿਧਾਵਾਂ ਉਹਨਾਂ ਨੇ ਵਰਤਣੀਆਂ ਵਾ, ਕਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਬਚਾਉਣਾ ਕੀ ਹੈ, ਕਿਸ ਤਰੀਕੇ ਨਾਲ ਬਚਾਉਣਾ, ਉਹ ਸਾਰਾ ਦੱਸੋ।
ਲੋਕਾਂ ਦਾ ਇਹ ਹੈਗਾ ਕਿ ਲੋਕਾਂ ਨੂੰ ਆਪਣੇ ਆਪ ਨੂੰ ਮਤਲਬ ਸੈਲਫ, ਇਹਦੇ ਵਿੱਚ ਸੈਲਫ ਆਪਣੇ ਡਿਫੈਂਸ ਹੈ ਕਿ ਆਪਣੇ ਆਪ ਉਹਨਾਂ ਨੇ ਕਿਵੇਂ ਬਚਾਉਣਾ ਹੈ। ਉਹ ਆਪਣਾ ਅੱਛਾ ਖਾਣਾ ਖਾਣ, ਸਾਫ਼ ਸੁਥਰੇ ਰਹਿਣ, ਆਪਣੇ ਆਸ-ਪਾਸ ਨੇੜੇ ਦੀ ਜਗ੍ਹਾ ਸਾਰੀ ਸਾਫ਼ ਸੁਥਰੀ ਰੱਖਣ, ਆਪਣੇ ਹੱਥ ਜਿਹੜੇ ਹੈ, ਜਿਵੇਂ ਵੀ ਪਬਲਿਕ ਗੈਦਰਿੰਗ ਹੈ ਜਾਂ ਖਾਣਾ ਖਾਣ ਤੋਂ ਪਹਿਲਾਂ ਜਾਂ ਬਾਹਰੋਂ ਕਿਤੋਂ ਵੀ ਆਉਂਦੇ, ਦਿਨ ਦੇ ਵਿੱਚ ਰਿਪੀਟਡਲੀ ਆਪਣੇ ਹੈਂਡ ਵਾਸ਼ ਕਰਨ, ਹਾਲੇ ਪਾਣੀ ਔਰ ਸਾਬਣ ਦੇ ਨਾਲ ਅੱਛੀ ਤਰ੍ਹਾਂ ਸਾਫ਼ ਕਰਨ। ਜੇ ਸੈਨੀਟਾਈਜ਼ਰ ਯੂਜ਼ ਕਰ ਸਕਦੇ ਹੈ ਤਾਂ ਸੈਨੀਟਾਈਜ਼ ਯੂਜ਼ ਕਰ ਸਕਦੇ ਹੈ। ਬਾਕੀ ਘਬਰਾਉਣ ਦੀ ਲੋੜ ਨਹੀਂ ਹੈ, ਸਭ ਠੀਕ ਹੈ।
ਅੰਮ੍ਰਿਤਸਰ ਅੰਤਰਰਾਸ਼ਟਰੀ ਏਅਰਪੋਰਟ ਵੀ ਹੈ, ਦੇਸ਼ ਵਿਦੇਸ਼ ਤੋਂ ਟੂਰਿਸਟ ਇੱਥੇ ਆਉਂਦਾ ਵਾ, ਤੇ ਉੱਥੇ ਵੀ ਕੋਈ ਖਾਸ ਸਕਰੀਨਿੰਗ ਕੋਈ ਕੀਤੀ ਜਿਹੜੀ ਲੋਕਾਂ ਦੀ?
ਨਹੀਂ, ਹਾਲੇ ਸਾਨੂੰ ਕੋਈ ਉੱਪਰੋਂ ਸਟੇਟ ਤੋਂ ਐਡਵਾਈਜ਼ਰੀ ਇਸ਼ੂ ਨਹੀਂ ਹੋਈ। ਨਾ ਅਸੀਂ ਹਾਲੇ ਕੋਈ ਏਅਰਪੋਰਟ ਤੇ ਕੋਈ ਟੀਮ ਲਗਾਈ ਹੈ, ਨਾ ਅਸੀਂ ਕੋਈ ਵਾਹਗਾ ਬਾਰਡਰ ਤੇ ਲਗਾਈ ਗਈ ਹੈ। ਜਿਵੇਂ ਐਡਵਾਈਜ਼ਰੀ ਆਏਗੀ, ਐਜ਼ ਐਂਡ ਵੈਨ ਸਾਡੀਆਂ ਟੀਮਸ ਬਣੀਆਂ ਹੋਈਆਂ, ਅਸੀਂ ਉੱਥੇ ਕਰ ਲਾਂਗੇ, ਡਿਪਲੋਏ ਕਰ।
ਕਰੋਨਾ
ਹਾਂਜੀ, ਕਰੋਨਾ ਵਾਰਡ ਤਿਆਰ ਹੈ, ਸਿਵਲ ਹਸਪੀਟਲ 'ਚ ਰੈਡੀ ਹੈ, ਮੈਡੀਕਲ ਕਾਲਜ 'ਚ ਰੈਡੀ ਹੈ।
ਮੈਮ, ਆਸ-ਪਾਸ ਸਫਾਈ ਰੱਖਣੀ ਕਿੰਨੀ ਕੁ ਜ਼ਰੂਰੀ ਹੈ ਇਹ ਤੋਂ ਬਚਣ ਵਾਸਤੇ?
ਨਹੀਂ, ਸਫਾਈ ਤਾਂ ਦੇਖੋ ਐਜ਼ ਸੱਚ ਕਰੋਨਾ ਤੋਂ ਇਲਾਵਾ ਵੈਸੇ ਹੀ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਹੁਣ ਡੇਂਗੂ ਸੀਜ਼ਨ ਆ ਰਿਹਾ ਅੱਗੇ, ਉਹਦੇ ਵਿੱਚ ਜੇ ਸਫਾਈ ਨਹੀਂ ਹੋਏਗੀ, ਤੁਸੀਂ ਰੈਗੂਲਰ ਮਤਲਬ ਆਪਣੇ ਘਰ ਦੇ ਆਸ-ਪਾਸ ਪਾਣੀ ਨਾ ਖੜ੍ਹਾ ਕਰਨ ਦਿਓ, ਡੇਂਗੂ ਨਹੀਂ ਹੋਏਗਾ, ਮੱਛਰ ਨਹੀਂ ਉਹਦੇ 'ਚ ਪੈਦਾ ਹੋਏਗਾ। ਡੇਂਗੂ ਐਂਡ ਚਿਕਨਗੁਨੀਆ ਦੇ ਕੇਸਿਸ ਅਸੀਂ ਰੋਕ ਸਕਦੇ ਹਾਂ। ਇਹਦੇ ਕੰਪੈਰੀਟਿਵਲੀ ਜਿਵੇਂ ਡੇਂਗੂ ਔਰ ਚਿਕਨਗੁਨੀਆ ਦਾ ਦੇਖ ਲਓ, ਹੁਣ ਸੀਜ਼ਨ ਸਟਾਰਟ ਹੋ ਗਿਆ, ਸਾਡੀਆਂ ਟੀਮ ਸਪਰੇਅ ਕਰ ਰਹੀਆਂ, ਰੈਗੂਲਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਆਪਣੇ ਕੂਲਰਸ ਵਗੈਰਾ ਦੀ ਸਫਾਈ ਕਰੋ, ਘਰਾਂ 'ਚ ਪਾਣੀ ਨਾ ਖੜ੍ਹਾ ਹੋਣ ਦਿਓ। ਇਹਦੇ ਕਰਕੇ ਸਫਾਈ ਤਾਂ ਹਰ ਹਰ ਬਿਮਾਰੀ ਨੂੰ ਰੋਕਣ ਲਈ ਸਫਾਈ ਬਹੁਤ ਜ਼ਰੂਰੀ ਹੈ।